ਮੈਂ ਇਸ ਡਾਇਰੈਕਸ਼ਨ 'ਚ ਕੁਝ ਹੋਰ ਕਹਿਣ ਦੀ ਬਜਾਏ ਮੈਂ ਜਿਹੜੀ ਗੱਲ ਉਹ ਅਖੀਰ ਤੇ ਕਹਿ ਕੇ ਗਏ ਨੇ ਡਾਕਟਰ ਸਰਬਜੀਤ ਦੇ ਰੈਫਰੈਂਸ ਦੇ ਵਿੱਚ, ਮੈਂ ਉਹਦੇ ਤੇ ਕਨਸੈਂਟਰੇਟ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੀ, ਕਿਉਂਕਿ ਬੜਾ ਇਸ਼ੂ ਹੈ ਇਹ ਜਾਤ ਤੇ ਜਮਾਤ ਦਾ, ਔਰ ਇਹ ਬਹੁਤ ਵਧੀਆ ਤਰ੍ਹਾਂ ਨਾਲ ਡਿਫਾਈਨ ਕੀਤਾ ਗਿਆ ਕਿ ਜਿਹੜੀ ਜਾਤ ਆ ਉਹ ਐਨਕਲੋਜ਼ਡ ਜਮਾਤ ਹੈ, ਮੀਨਸ ਕਿ ਉਹਦੇ ਵਿੱਚ ਜਿਹੜੀ ਮੋਬਿਲਿਟੀ ਆ ਉਹ ਨਾਮਾਤਰ ਹੁੰਦੀ ਆ ਜਾਂ ਉਹ ਸੰਭਵ ਨਹੀਂ ਹੁੰਦੀ। ਸੋ ਮੈਂ ਇਸੇ ਤੇ ਕੋਸ਼ਿਸ਼ ਕਰਾਂਗਾ ਕਿ ਮੈਂ ਗੱਲ ਸੋਚ ਕੇ ਤਾਂ ਕੁਛ ਹੋਇਆ ਸੀ, ਪਰ ਮੈਨੂੰ ਇਹ ਗੱਲ ਬਹੁਤ ਦਿਲਚਸਪ ਲੱਗੀ, ਇੰਟਰਸਟਿੰਗ ਲੱਗੀ ਕਿ ਮੈਂ ਇਸ ਗੱਲ ਦੇ ਉੱਤੇ ਵਿਚਾਰ ਹੋਣੀ ਚਾਹੀਦੀ ਹੈ। ਉਸ ਤੋਂ ਪਹਿਲਾਂ ਇੱਕ ਬੜਾ ਇਸ਼ੂ ਇਸ ਅੱਜ ਵਾਲੇ ਇਹਦੇ ਨਾਲ ਨਹੀਂ, ਇਹ ਜਿਹੜੀ ਟੋਟਲ ਪ੍ਰੋਗਰਾਮ ਚੱਲ ਰਿਹਾ ਜਿਹੜਾ ਰੀਬੂਟਿੰਗ ਪੰਜਾਬ, ਇਹਦੇ ਸੰਬੰਧ ਦੇ ਵਿੱਚ ਇੱਕ ਦੋ ਦਿਨਾਂ ਤੋਂ ਜਾਂ ਪਿਛਲੇ ਕੁਝ ਪ੍ਰੋਗਰਾਮਸ ਦੇ ਵਿੱਚ ਇਹ ਗੱਲ ਬਾਰ-ਬਾਰ ਉੱਭਰ ਕੇ ਆਈ ਹੈ ਕਿ ਪਾਰਟਿਕੂਲਰਲੀ ਅੰਮ੍ਰਿਤਸਰ ਦੇ ਵਿੱਚ ਸੈਮੀਨਾਰ ਤੇ ਕਿ ਆਪਾਂ ਤਾਂ ਗੱਲਾਂ ਕਰੀ ਜਾਂਦੇ ਹਾਂ ਕਿ ਪੰਜਾਬ ਨੂੰ ਕੀ ਕਰਨਾ ਚਾਹੀਦਾ, ਪੰਜਾਬ ਜਿਵੇਂ ਅਰਥ ਸ਼ਾਸਤਰ ਦੇ ਸੰਬੰਧ ਦੇ ਵਿੱਚ ਇਹ ਗੱਲ ਆਈ ਸੀ ਕਿ ਆਪਾਂ ਤਾਂ, ਜਾਂ ਉਹ ਕਹਿ ਰਹੇ ਸੀ ਅਸੀਂ ਤਾਂ ਬਹੁਤ ਦੇਰ ਤੋਂ ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਪਰ ਕੋਈ ਵੀ ਸਰਕਾਰ ਇਸ ਗੱਲ ਤੇ ਆਉਣ ਲਈ ਤਿਆਰ ਨਹੀਂ ਹੈ। ਉਹਨਾਂ ਦਾ ਆਪਣਾ ਏਜੰਡਾ, ਜੋ ਏਜੰਡਾ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹ ਏਜੰਡਾ ਅਪਣਾਉਣ ਲਈ ਸਰਕਾਰਾਂ ਤਿਆਰ ਨਹੀਂ ਹੈ। ਇਹ ਅੱਜ ਦੀ ਗੱਲ ਨਹੀਂ, ਪੁਰਾਣੀ ਵੀ ਆ, ਅੱਜ ਵੀ ਹੋ ਰਿਹਾ ਵੀ ਅਗਰ ਅਸੀਂ ਹੁਣ ਇਹ ਏਜੰਡਾ ਤਿਆਰ ਕਰ ਰਹੇ ਹਾਂ ਤਾਂ ਸਰਕਾਰ ਨੇ ਤਾਂ ਇਹਦੀ ਕੇਅਰ ਨਹੀਂ ਕਰਨੀ, ਫਿਰ ਇਸ ਸੰਬੰਧ ਦੇ ਵਿੱਚ ਕੀ ਕੀਤਾ ਜਾ ਸਕਦਾ? ਇਹ ਠੀਕ ਆ ਕਿ ਅਸੀਂ ਇੱਕ ਡਾਕੂਮੈਂਟ ਤਿਆਰ ਕਰਕੇ ਪੇਸ਼ ਕਰ ਦਾਂਗੇ ਤੇ ਸਰਕਾਰ ਨੇ ਉਹਨੂੰ ਮਤਲਬ ਦੂਸਰੀਆਂ ਫਾਈਲਾਂ ਦੇ ਵਿੱਚ ਉਹ ਵੀ ਦੱਬ ਕੇ ਰਹਿ ਜਾਏਗੀ ਔਰ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਏਗਾ, ਕਿਉਂਕਿ ਸਰਕਾਰ ਦਾ ਜਿਹੜਾ ਏਜੰਡਾ ਹੈ ਉਹ ਤਾਂ ਸਿਰਫ ਪਪੂਲਿਸਟ ਏਜੰਡਾ ਹੈ ਕਿ ਲੋਕਾਂ ਨੂੰ ਪਹਿਲਾਂ ਮੰਗਤੇ ਬਣਾਇਆ ਜਾਵੇ ਤੇ ਫਿਰ ਮੰਗਤਿਆਂ ਨੂੰ ਕੁਝ ਖੈਰਾਤਾਂ ਵੰਡ ਕੇ ਉਹਨਾਂ ਤੋਂ ਵੋਟਾਂ ਹਾਸਲ ਕੀਤੀਆਂ ਜਾਣ। ਇਸ ਸਥਿਤੀ ਦੇ ਵਿੱਚ ਜਦ ਜੇ ਅਸੀਂ ਕੋਈ ਨਵਾਂ ਏਜੰਡਾ ਤਿਆਰ ਕਰ ਰਹੇ ਹਾਂ ਜਾਂ ਇੰਨੇ ਜਿਹੜੇ ਥਿੰਕਰਸ ਨੇ ਇੱਥੇ ਬੈਠੇ ਨੇ, ਆਪੋ ਆਪਣੀ ਇੰਨੀ ਮਿਹਨਤ ਦੇ ਨਾਲ ਪੇਪਰ ਜਾਂ ਆਪਣਾ ਕੋਈ ਪ੍ਰੋਗਰਾਮ ਤਿਆਰ ਕਰਕੇ ਲੈ ਕੇ ਆਉਂਦੇ ਨੇ, ਉਹਦਾ ਕੀ ਮਹੱਤਵ ਰਹਿ ਜਾਂਦਾ? ਕੌਣ ਆ ਫਿਰ ਜੋ ਇਸ ਨੂੰ ਇੰਪਲੀਮੈਂਟ ਕਰੇਗਾ? ਫਿਰ ਇਹ ਵੀ ਗੱਲ ਸਾਹਮਣੇ ਆਈ ਕਿ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਆ, ਇਹਦੇ ਨਾਲ ਇੱਕ ਇਹ ਵੀ ਗੱਲ ਜੋੜੀ ਗਈ ਆ, handing over baton to the youth, ਕਿਉਂਕਿ ਸਭ ਤੋਂ ਵੱਡਾ ਸ਼ਿਕਾਰ ਇਸ ਵੇਲੇ ਜੋ ਹੋ ਰਹੀ ਆ, ਉਹ ਯੂਥ ਹੋ ਰਹੀ ਆ। ਯੂਥ ਹੀ ਇਸ ਡਾਇਰੈਕਸ਼ਨ ਦੇ ਵਿੱਚ ਕੁਛ ਨਾ ਕੁਛ ਕਰ ਸਕਦੀ ਆ। ਔਰ ਅੱਜ ਦੇ ਜਿਵੇਂ ਗੱਲ ਇਹ ਚੱਲੀ ਸੀ ਕਿ ਇਹ ਕਿੰਨੀ ਵੱਡੀ ਦਲਿਤ ਮੂਵਮੈਂਟ ਖੜੀ ਹੋਈ, ਅਗਰ ਇਸੇ ਤਰ੍ਹਾਂ ਦੀ ਇੱਕ ਯੂਥ ਮੂਵਮੈਂਟ ਖੜੀ ਹੋ ਜਾਵੇ ਤਾਂ ਸਰਕਾਰਾਂ ਨੂੰ ਸਰਟਨਲੀ ਉਹਨਾਂ ਗੱਲਾਂ ਤੇ ਆਉਣਾ ਪਏਗਾ ਜੋ ਅਸੀਂ ਚਾਹੁੰਦੇ ਹਾਂ। ਤੇ ਇਹ ਜਿਹੜਾ ਰੀਬੂਟਿੰਗ ਪੰਜਾਬ ਆ, ਇਹ ਇੱਕ ਪੰਜਾਬ ਦਾ ਆਉਣ ਵਾਲਾ ਪੋਲੀਟੀਕਲ ਏਜੰਡਾ ਬਣ ਸਕਦਾ। ਖੈਰ ਚਲੋ, ਹੁਣ ਮੈਂ ਆਪਣੀ ਉਸ ਗੱਲ ਤੇ ਆਉਣਾ, ਐਨਕਲੋਜ਼ਡ ਕਲਾਸ ਦੇ ਉੱਤੇ। ਪ੍ਰਮੁੱਖ ਤੌਰ ਤੇ ਜਿਹੜੀ ਪ੍ਰੋਡਕਸ਼ਨ ਆ, ਉਹਦੇ ਵਿੱਚ ਤਿੰਨ ਚੀਜ਼ਾਂ ਪ੍ਰਮੁੱਖ ਰਹੀਆਂ ਨੇ ਹੁਣ ਤੱਕ। ਨੰਬਰ 1 ਲੈਂਡ, ਜਿਹਦੇ ਤੇ ਕਿਰਤ ਕਰਕੇ ਜਿਹੜਾ ਫਿਊਡਲ ਸਿਸਟਮ ਆ ਉਹਦੇ ਵਿੱਚੋਂ ਇਮਰਜ ਹੁੰਦਾ ਤੇ ਉੱਥੇ ਜਿਹੜੀ ਓਪਰੈਸ਼ਨ ਆ ਜਿਹੜਾ ਉਹਨੂੰ ਅਸੀਂ ਡਿਫਾਈਨ ਕਰ ਸਕਦੇ। ਉਸ ਤੋਂ ਬਾਅਦ ਕੈਪੀਟਲ ਆ ਜਾਂਦੀ ਆ ਲੈਂਡ ਤੋਂ ਬਾਅਦ, ਤੇ ਉਹਦੇ ਵਿੱਚ ਫਿਰ ਅਸੀਂ ਦੇਖਦੇ ਹਾਂ ਕਿ ਜਿਹੜੇ ਵਰਕਰਸ ਨੇ ਉਹਨਾਂ ਦੀ ਕਿਵੇਂ ਐਕਸਪਲੋਇਟੇਸ਼ਨ ਹੁੰਦੀ ਆ, ਤੇ ਜਿਹਦੇ ਵਿੱਚੋਂ ਅਸੀਂ ਪ੍ਰੋਲੇਟੇਰੀਅਟ ਜਮਾਤ ਦਾ ਵਿਜ਼ਨ ਇੱਕ ਕ੍ਰੀਏਟ ਹੁੰਦਾ। ਇਹ ਦੋ ਚੀਜ਼ਾਂ ਅਸੀਂ ਪਿੱਛੇ ਦੇਖ ਆਏ। ਇਸੇ ਕਰਕੇ ਜਦੋਂ ਅਸੀਂ ਇਸ ਗੱਲ ਤੇ ਆਉਂਦੇ ਹਾਂ ਕਿ ਜਿਹੜੀ ਸਰਬਜੀਤ ਹੋਣਾਂ ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਜਾਤ ਆ ਉਹੀ ਟਰਾਂਸਫਾਰਮ ਹੋ ਜਾਂਦੀ ਆ ਪ੍ਰੋਲੇਟੇਰੀਅਟ। ਹੁਣ ਸਥਿਤੀ ਇਹ ਆ ਕਿ ਜਿਹੜੀ ਦੋ ਚੀਜ਼ਾਂ ਵਾਪਰ ਰਹੀਆਂ ਨੇ, ਇੱਕ ਤਾਂ ਇਹ ਵਾਪਰ ਰਿਹਾ ਕਿ ਜਿਹੜੀ ਜਾਤ ਆ ਉਹ ਟਰਾਂਸਫਾਰਮ ਹੋ ਜਾਂਦੀ ਆ ਪ੍ਰੋਲੇਟੇਰੀਅਟ ਦੇ ਵਿੱਚ। ਨੰਬਰ 2 ਤੇ ਉਹ ਜਿਹੜੀ ਟਰਾਂਸਫਾਰਮਡ ਜਮਾਤ, ਜਾਤ ਇਨ ਦੀ ਫਾਰਮ ਆਫ ਜਮਾਤ ਆਉਂਦੀ ਆ, ਉਹ ਐਨਕਲੋਜ਼ਡ ਆ, ਉਹਦੇ ਵਿੱਚੋਂ ਨਿਕਲ ਨਹੀਂ ਸਕਦੀ। ਪਰ ਇਹ ਗੱਲ ਜਾਤ ਤੇ ਤਾਂ ਲਾਗੂ ਹੁੰਦੀ ਆ, ਉਹ ਜਮਾਤ ਦੇ ਵਿੱਚ ਮੋਬਿਲਿਟੀ ਕਿਸੇ ਹੱਦ ਤੱਕ ਆ ਜਾਂਦੀ ਹੈ। ਪਰ ਮੈਂ ਇਹਨੂੰ ਹੋਰ ਤਰ੍ਹਾਂ ਨਾਲ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਠੀਕ ਆ, ਇਹ ਗੱਲ ਮੰਨ ਲੈਂਦੇ ਆ ਕਿ ਟਰਾਂਸਫਾਰਮਡ ਜਾਤ ਦੇ ਵਿੱਚ ਜਦੋਂ ਉਹ ਜਮਾਤ ਬਣਦੀ ਆ, ਮੋਬਿਲਿਟੀ ਨਹੀਂ ਹੁੰਦੀ। ਪਰ ਜਿਹੜੀ ਚੀਜ਼ ਦੇਖਣ ਵਾਲੀ ਆ, ਉਹ ਇਹ ਆ ਕਿ ਉਹ ਜਮਾਤ, ਟਰਾਂਸਫਾਰਮਡ ਜਾਤ ਐਨਲਾਰਜ ਹੋ ਜਾਂਦੀ ਆ, ਉਹਦੇ 'ਚ ਵਿਸਤਾਰ ਹੁੰਦਾ, ਉਹਦੇ ਵਿੱਚ ਨਵੀਆਂ ਚੀਜ਼ਾਂ ਐਡ ਹੋ ਜਾਂਦੀਆਂ ਨੇ ਜਿਹੜੀਆਂ ਕਿ ਜਾਤ ਦੇ ਵਿੱਚ ਨਹੀਂ ਸੀ। ਜਦੋਂ ਅਸੀਂ ਪ੍ਰੋਲੇਟੇਰੀਏਟ ਨੂੰ ਦੇਖਦੇ ਹਾਂ, ਪ੍ਰੋਲੇਟੇਰੀਏਟ ਸਰਟਨਲੀ ਟਰਾਂਸਫਾਰਮਡ ਜਾਤ ਆ, ਪਰ ਉਹਦੇ ਵਿੱਚ ਹੋਰ ਵੀ ਬਹੁਤ ਸਾਰੇ ਓਪਰੈਸਡ ਤੇ ਮਾਰਜਨਲਾਈਜ਼ਡ ਲੋਕ ਸ਼ਾਮਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਅਸੀਂ ਜਿਹੜੇ ਇੰਡਸਟਰੀਅਲ ਵਰਕਰਸ ਦੇ ਤੌਰ ਤੇ ਦੇਖਦੇ ਹਾਂ। ਇਸ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ ਕਿ ਉਹ ਜਿਹੜਾ ਪ੍ਰੋਲੇਟੇਰੀਏਟ ਆ, ਉਹਦੇ ਵਿੱਚ ਜਿਹੜੀ ਜਾਤ ਆ, ਉਹ ਸ਼ਾਮਲ ਆ। ਸਪਰੈਸਡ ਤੇ ਜਿਹੜੀਆਂ ਓਪਰੈਸਡ ਤੇ ਮਾਰਜਨਲਾਈਜ਼ਡ ਜਿਹੜੀਆਂ ਜਾਤਾਂ ਨੇ, ਉਹਦੇ ਵਿੱਚ ਸ਼ਾਮਲ ਨੇ। ਪਰ ਮੈਂ ਜਿਹੜੀ ਗੱਲ ਅੱਜ ਇੱਥੇ ਤੁਹਾਡੇ ਨਾਲ ਸ਼ੇਅਰ ਕਰਨੀ ਚਾਹਾਂਗਾ, ਉਹ ਇਹ ਆ ਕਿ ਇਸ ਤੋਂ ਬਾਅਦ ਜਿਹਨੂੰ ਅਸੀਂ ਕੈਪੀਟਲ ਕਹਿੰਦੇ ਆ, ਕਿ ਕੈਪੀਟਲ ਮਤਲਬ ਜਿਵੇਂ ਲੈਂਡ ਤੋਂ ਬਾਅਦ ਕੈਪੀਟਲ, ਕੈਪੀਟਲ ਤੋਂ ਬਾਅਦ ਜਿਹੜੀ ਅਗਲੀ ਚੀਜ਼ ਆ ਜਿਹੜੀ ਆ ਜਾਂਦੀ ਆ, ਉਹ ਹੈ ਟੈਕਨੋਲੋਜੀ। ਪਾਲ ਰੋਮਰ ਨੂੰ ਇਸੇ ਗੱਲ ਦੇ ਉੱਤੇ ਨੋਬਲ ਪ੍ਰਾਈਜ਼ ਮਿਲਿਆ ਸੀ ਜਦੋਂ ਉਹਨਾਂ ਨੇ ਗੱਲ ਕਹੀ ਕਿ ਇਹ ਕੋਈ ਬਾਹਰੀ ਪੱਖ ਨਹੀਂ ਹੈ ਪ੍ਰੋਡਕਸ਼ਨ ਦਾ, ਜਿਹੜਾ ਟੈਕਨੋਲੋਜੀ ਆ, ਇਹ ਉਹਦਾ ਅੰਦਰਲਾ ਹੀ ਪੱਖ ਆ। ਤੇ ਇਹ ਗੱਲ ਮਾਰਕਸ ਤੋਂ ਵੀ ਟਰੇਸ ਹੁੰਦੀ ਆ। ਸੋ ਮੇਰਾ ਕਹਿਣ ਦਾ ਮਤਲਬ ਆ ਕਿ ਜਿਸ ਨਵੇਂ ਸੈਟਅਪ ਦੇ ਵਿੱਚ ਅਸੀਂ ਐਂਟਰ ਕਰਨ ਜਾ ਰਹੇ ਹਾਂ, ਉੱਥੇ ਜਿਹੜੀ ਟੈਕਨੋਲੋਜੀ ਆ, ਉਹ ਬਹੁਤ ਵੱਡੇ ਪੱਧਰ ਦੇ ਉੱਤੇ ਇੰਟਰਵੀਨ ਕਰ ਜਾਂਦੀ। ਇਹਦੀ ਜ਼ਿਆਦਾ ਡਿਟੇਲ 'ਚ ਨਾ ਜਾਂਦਾ ਹੋਇਆ, ਮੈਂ ਇਹਦੇ ਵਿੱਚ ਸਿਰਫ ਇੱਕੋ ਗੱਲ ਕਹਿਣੀ ਚਾਹਾਂਗਾ ਕਿ ਇਹਦੇ ਨਾਲ ਇੱਕ ਨਵੀਂ ਕਲਾਸ ਇਮਰਜ ਹੁੰਦੀ ਹੈ, ਜਿਹੜੀ ਪ੍ਰੋਲੇਟੇਰੀਏਟ ਉਹਦੇ ਵਿੱਚ ਸ਼ਾਮਲ ਆ, ਜਿਵੇਂ ਪ੍ਰੋਲੇਟੇਰੀਏਟ ਦੇ ਵਿੱਚ ਜਾਤ ਸ਼ਾਮਲ ਸੀ। ਔਰ ਇਹ ਜਿਹੜੀ ਨਵੀਂ ਕਲਾਸ ਇਮਰਜ ਹੁੰਦੀ ਆ, ਇਹਦੇ ਵਿੱਚ ਪ੍ਰੋਲੇਟੇਰੀਏਟ ਪਲੱਸ ਇੱਕ ਜਮਾਤ ਹੋਰ ਆ ਜਾਂਦੀ ਆ, ਜਿਨ੍ਹਾਂ ਨੂੰ ਮਤਲਬ ਕਿਹਾ ਜਾ ਸਕਦਾ ਉਹ ਓਪਰੈਸ ਤੇ ਮਾਰਜਨਲਾਈਜ਼ ਤੋਂ ਵੀ ਬਿਯੋਂਡ ਇਰਰੈਲੇਵੈਂਟਸ ਨੇ। ਜਿਹੜੀ ਟੈਕਨੋਲੋਜੀ ਆ, ਇਹ ਸਿਰਫ ਮਾਰਜਨਲਾਈਜ਼ ਹੀ ਨਹੀਂ ਕਰਦੀ, ਇਹ ਬਹੁਤ ਸਾਰੇ ਲੋਕਾਂ ਨੂੰ ਇਰਰੈਲੇਵੈਂਟ ਬਣਾ ਦਿੰਦੀ ਹੈ।
ਸੋ ਇਸ ਤਰ੍ਹਾਂ ਨਾਲ ਹੌਲੀ ਹੌਲੀ ਦੇਖਦੇ ਹਾਂ ਕਿ ਜਿਹੜਾ ਇਹ ਗ੍ਰਿਪ ਆ, ਜਿਹੜੇ ਲੋਕ ਕੰਟਰੋਲ ਕਰਦੇ ਨੇ, ਹੁਣ ਜਦੋਂ ਅਸੀਂ ਦੇਖਦੇ ਹਾਂ, ਹੁਣ ਸਿਰਫ ਇਸ ਵੇਲੇ ਦੁਨੀਆ ਤੇ ਗਿਣੇ ਚੁਣੇ 20, 25, 50 ਲੋਕ ਹੀ ਬਚ ਗਏ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਗੁਲਾਮ ਬਣਾਇਆ ਹੋਇਆ। ਇਸ ਕਰਕੇ ਕਈ ਵਾਰ ਇਹਨੂੰ ਮੈਂ ਵੀ ਕਿਤੇ ਦੇ ਲਈ ਸ਼ਬਦ ਵਰਤਿਆ ਸੀ, ਸ਼ਾਇਦ ਉਹ ਇੰਨਾ ਅਪਰੋਪਰੀਏਟ ਤਾਂ ਨਹੀਂ ਹੈ, ਪਰ ਜਦੋਂ ਅਸੀਂ ਇਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇੰਜ ਲੱਗਦਾ ਜਿਵੇਂ ਅਸੀਂ ਇੱਕ ਖਾਸ ਕਿਸਮ ਦੇ ਟੈਕਨੋ ਫਿਊਡਲਿਜ਼ਮ ਵੱਲ ਨੂੰ ਜਾ ਰਹੇ ਹੋਈਏ, ਕਿਉਂਕਿ ਜਿਹੜਾ ਕੈਪੀਟਲਿਜ਼ਮ ਆ, ਇਹਦੀਆਂ ਦੋ ਬਹੁਤ ਮਤਲਬ ਪਛਾਣਾਂ ਨੇ ਜਿਹੜੀਆਂ ਕਿ ਇਹ ਹੁਣ ਨਹੀਂ ਹੈ। ਨੰਬਰ 1 ਪ੍ਰੋਫਿਟ, ਨੰਬਰ 2 ਮਾਰਕੀਟ ਕੰਪੀਟੀਸ਼ਨ। ਅੱਜ ਕੋਈ ਮਾਰਕੀਟ ਕੰਪੀਟੀਸ਼ਨ ਨਹੀਂ ਹੈ। 10-15 ਲੋਕ ਨੇ ਜਿਹੜੇ ਦੁਨੀਆ ਦੇ ਵਿੱਚ ਆਪਣੀਆਂ ਕਲਾਊਡ ਸਰਵਿਸਿਜ਼ ਵੇਚਦੇ ਨੇ ਸਾਰੇ ਲੋਕਾਂ ਨੂੰ। ਸਾਰੇ ਲੋਕ ਹੀ ਉਹਨਾਂ ਨੇ ਮਤਲਬ ਓਪਰੈਸ ਜਮਾਤ ਦੇ ਵਿੱਚ ਸ਼ਾਮਲ ਹੋ ਗਏ। ਇਸ ਕਰਕੇ ਉਹ ਜਿਹੜੇ ਲੋਕ ਨੇ ਜਿਹੜੇ ਆਪਣੀਆਂ ਸਰਵਿਸਿਜ਼ ਵੇਚਦੇ ਨੇ, ਉੱਥੇ ਕੋਈ ਕੰਪੀਟੀਸ਼ਨ ਨਹੀਂ ਹੈ, ਉਹ ਸਿਰਫ ਰੈਂਟ ਲੈਂਦੇ ਨੇ। ਕੈਪੀਟਲ ਵੀ ਰੈਂਟ ਲੈਂਦੀ ਹੈ, ਉਹ ਵੀ ਰੈਂਟ ਲੈਂਦੇ ਨੇ। ਦੂਸਰੀ ਹੈ ਕੰਪੀਟੀਸ਼ਨ ਕੋਈ ਨਹੀਂ, ਤੇ ਇਹ ਜਿਹੜਾ ਸਾਰੇ ਦਾ ਸਾਰਾ ਹੈ ਇਹ ਪ੍ਰੋਫਿਟ ਦੀ ਥਾਂ ਤੇ ਰੈਂਟ ਆ ਗਿਆ। ਸੋ ਇਸ ਤਰ੍ਹਾਂ ਨਾਲ ਮੈਂ ਸਮਝਦਾ ਕਿ ਜਿਹੜੀ ਇਹ ਹੁਣ ਜਿਹੜੇ ਓਪਰੈਸ ਜਮਾਤ ਆ, ਉਹ ਬਹੁਤ ਜ਼ਿਆਦਾ ਮਤਲਬ ਵਿਸਤਾਰ ਗ੍ਰਹਿਣ ਕਰ ਚੁੱਕੇ, ਇੱਥੋਂ ਤੱਕ ਕਿ ਜਿਹੜੇ ਲੋਕ ਆਪਣੇ ਆਪ ਨੂੰ ਇਹ ਸਮਝਦੇ ਨੇ ਕਿ ਜਿਵੇਂ ਫਾਰ ਐਗਜ਼ਾਮਪਲ ਮੈਂ ਉਹਨੂੰ ਸੌਖੀ ਐਗਜ਼ਾਮਪਲ ਕਰਾਂ, ਪੰਜਾਬ ਦਾ ਕਿਸਾਨ ਹੁਣ ਤੱਕ ਆਪਣੇ ਆਪ ਨੂੰ ਇਹ ਸਮਝਦਾ ਕਿ ਮੈਂ ਤਾਂ ਆਪਣੀ ਜ਼ਮੀਨ ਦਾ ਮਾਲਕ ਹਾਂ, ਮੈਂ ਮਿਹਨਤ ਕਰਦਾ ਤੇ ਉਹਦੇ ਲਈ ਉਹਦੇ ਚੋਂ ਮੈਂ ਆਪਣੀ ਖੁਸ਼ਹਾਲੀ ਪੈਦਾ ਕਰਦਾ, ਗ੍ਰੀਨ ਰੈਵੋਲੂਸ਼ਨ 'ਚ ਕੀਤੀ ਹੈ। ਪਰ ਹਕੀਕਤ ਕੀ ਆ? ਹਕੀਕਤ ਇਹ ਆ ਕਿ ਉਹ ਜਿਹੜੀ ਮਿਹਨਤ ਕਰਦਾ, ਮੁਸ਼ੱਕਤ ਕਰਦਾ, ਆਪਣੀ ਜਿਹੜੀ ਜਿਹਨੂੰ ਉਹ ਮਲਕੀਅਤ ਸਮਝਦਾ, ਉਹ ਇੱਕ ਵੱਡੇ ਪੱਧਰ ਤੇ ਐਕਸਪਲੋਇਟੇਸ਼ਨ ਦਾ ਆਧਾਰ ਬਣ ਜਾਂਦੀ ਹੈ। ਇਹ ਇੱਕ ਐਸੇ ਯੁੱਗ 'ਚ ਐਂਟਰ ਕਰ ਚੁੱਕੇ ਹਾਂ ਅਸੀਂ ਜਿੱਥੇ ਫਰੀਡਮ ਹੀ ਸਭ ਤੋਂ ਵੱਡਾ ਐਕਸਪਲੋਇਟੇਸ਼ਨ ਦਾ ਸਾਧਨ ਬਣ ਜਾਂਦੀ ਹੈ। ਮੈਂ ਆਜ਼ਾਦ ਹਾਂ, ਮੈਂ ਆਪਣੀ ਜ਼ਮੀਨ ਲਈ ਕੰਮ ਕਰਦਾ, ਮੈਨੂੰ ਇਹ ਪਤਾ ਹੀ ਨਹੀਂ ਹੈ ਕਿ ਮੈਂ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕਾਰਪੋਰੇਸ਼ਨਸ ਨੇ, ਜਿਹੜੀਆਂ ਐਗਰੋ ਕੈਮੀਕਲਸ ਨੂੰ ਡੀਲ ਕਰਦੀਆਂ, ਮੈਂ ਉਹਨਾਂ ਦੀ ਸੇਵਾ ਕਰ ਰਿਹਾ। ਸੋ ਖੈਰ, ਹੁਣ ਇਸ ਸਥਿਤੀ ਦੇ ਵਿੱਚ ਮੈਂ ਮਤਲਬ ਜਿਹੜਾ ਇਹ ਮਾਰਜਨਲਾਈਜ਼ ਦਾ ਪੰਜਾਬ ਦੇ ਸੰਬੰਧ ਦੇ ਵਿੱਚ ਗੱਲ ਕਰਨੀ ਚਾਹਾਂਗਾ। ਅਸੀਂ ਦੂਸਰੀਆਂ ਸਟੇਟਸ ਦੇ ਮੁਕਾਬਲੇ ਜਦੋਂ ਪੰਜਾਬ ਦੀ ਐਗਰੀਕਲਚਰ ਨੂੰ ਦੇਖਦੇ ਹਾਂ, ਦੂਸਰੀਆਂ ਸਟੇਟਸ ਦੇ ਵਿੱਚ ਜਿਉਂ-ਜਿਉਂ ਡੈਮੋਗ੍ਰਾਫਿਕ ਪ੍ਰੈਸ਼ਰ ਲੈਂਡ ਦੇ ਉੱਤੇ ਵੱਧਦਾ, ਉਹਦੇ ਨਾਲ ਦੋ ਚੀਜ਼ਾਂ ਵਾਪਰਦੀਆਂ ਨੇ। ਨੰਬਰ 1, ਜਿਹੜੇ ਜੋਤਾਂ ਨੇ ਉਹਨਾਂ ਦਾ ਆਕਾਰ ਵੀ ਘਟਦਾ, ਉਹਨਾਂ ਦੀ ਗਿਣਤੀ ਵੀ ਵੱਧਦੀ ਹੈ।
ਜਿਹੜੀਆਂ ਆਪਰੇਸ਼ਨਲ ਹੋਲਡਿੰਗਸ ਨੇ, ਉਹਨਾਂ ਦਾ ਸਾਈਜ਼ ਘਟਦਾ ਤੇ ਗਿਣਤੀ ਵੱਧਦੀ ਹੈ। ਪੰਜਾਬ 'ਚ ਇਸ ਤਰ੍ਹਾਂ ਨਹੀਂ। ਪੰਜਾਬ ਦੇ ਵਿੱਚ ਦੋਨੋਂ ਕੇਸ ਦੇ ਵਿੱਚ ਡੈਮੋਗ੍ਰਾਫਿਕ ਪ੍ਰੈਸ਼ਰ ਵਧਣ ਦੇ ਬਾਵਜੂਦ ਲੈਂਡ ਹੋਲਡਿੰਗਸ ਦਾ ਸਾਈਜ਼ ਵੀ ਵਧਿਆ, ਆਪਰੇਸ਼ਨਲ ਲੈਂਡ ਹੋਲਡਿੰਗਸ ਦਾ, ਔਰ ਉਹਨਾਂ ਦੀ ਗਿਣਤੀ ਘਟੀ ਹੈ। ਕੀ ਹੋਇਆ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਇਸ ਪ੍ਰੋਫੈਸ਼ਨ ਚੋਂ ਬਾਹਰ ਨਿਕਲੇ। ਉਹ ਦੋ ਕਿਸਮ ਦੇ ਲੋਕ ਨੇ, ਜਿਹੜੇ ਬਹੁਤ ਘੱਟ ਗਿਣਤੀ ਆ ਉਹਨਾਂ ਦੀ ਆ, ਜਿਨ੍ਹਾਂ ਦੇ ਕੋਲ ਜ਼ਿਆਦਾ ਲੈਂਡ ਆ, ਉਹ ਮਤਲਬ ਕਿਤੇ ਨਾ ਕਿਤੇ ਜਾ ਕੇ ਐਡਜਸਟ ਹੋ ਗਏ, ਕੋਈ ਬਿਜ਼ਨਸ 'ਚ ਹੋ ਗਏ, ਕੋਈ ਉਹਨਾਂ ਨੇ ਕੁਝ ਕਰ ਲਿਆ, ਉਹ ਆਪਾਂ ਨੂੰ ਸਭ ਪਤਾ। ਪਰ ਜਿਹੜੇ ਛੋਟੇ ਕਿਸਾਨ ਨੇ, ਉਹ ਸਾਰੇ ਦੇ ਸਾਰੇ ਮਾਰਜਨਲਾਈਜ਼ ਹੋ ਗਏ ਔਰ ਉਹਨਾਂ ਦੀ ਜਿਹੜੀ ਲੈਂਡ ਆ, ਤੁਸੀਂ ਉਹਨਾਂ ਨੂੰ ਚਾਹੇ ਮਤਲਬ ਦੁੱਗਣੀ ਨਹੀਂ ਤਿੱਗਣੀ ਉਹਨਾਂ ਦੀ ਤੁਸੀਂ ਉਹ ਬਣਾ ਦਿਓ, ਜਿਹੜੀ ਆਪਾਂ MSP, ਉਹ ਸਰਵਾਈਵ ਨਹੀਂ ਕਰ ਸਕਦੇ। ਅਲਟੀਮੇਟਲੀ ਕੀ ਹੋ ਰਿਹਾ ਕਿ ਉਹ ਲੋਕ ਨਾ ਪ੍ਰੋਪਰਲੀ ਜੀ ਸਕਦੇ ਨੇ, ਨਾ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਨੇ, ਨਾ ਉਹਨਾਂ ਨੂੰ ਹੈਲਥ ਸਰਵਿਸਿਜ਼ ਮੁਹੱਈਆ ਕਰਵਾ ਸਕਦੇ ਨੇ। ਉਹਨਾਂ ਦੇ ਸਾਹਮਣੇ ਸਿਰਫ ਇੱਕੋ ਹੀ ਚਾਰਾ ਰਹਿ ਜਾਂਦਾ ਕਿ ਬੱਚਿਆਂ ਨੂੰ ਬਾਹਰ ਭੇਜ ਦਿਓ, ਕਿਉਂਕਿ ਪੰਜਾਬ ਦੀ ਜਿਹੜੀ ਸਥਿਤੀ ਆ, ਇਹ ਇਸ ਕਿਸਮ ਦੀ ਹੋ ਚੁੱਕੀ ਆ। ਇੱਥੇ ਜਿਹੜੇ ਲੋਕ ਨੇ, ਇੱਥੇ ਜਿਹੜੀ ਯੂਥ ਆ, ਉਹਨੂੰ ਅਸੀਂ ਕਿਸੇ ਹੱਦ ਤੱਕ ਇਰਰੈਲੇਵੈਂਟ ਬਣਾ ਚੁੱਕੇ। ਸੋ ਮੈਂ ਇਹ ਗੱਲ ਕਹਿਣਾ, ਇਹ ਜਿਹੜੀ ਇਰਰੈਲੇਵੈਂਸ ਦੀ ਜਿਹੜੀ ਗਿਣਤੀ ਆ, ਇਹ ਦਿਨੋਂ ਦਿਨ ਵੱਧ ਰਹੀ ਹੈ ਔਰ ਸਾਰੀ ਦੀ ਸਾਰੀ ਯੂਥ ਇੱਕ ਕਿਸਮ ਦੀ ਇਸ ਕੈਟਾਗਰੀ ਦੇ ਵਿੱਚ, ਇਸ ਕਲਾਸ ਦੇ ਵਿੱਚ ਸ਼ਾਮਲ ਹੋ ਚੁੱਕੀ ਆ। ਔਰ ਉਹ ਉਹਨਾਂ ਲਈ ਕਈ ਟਰਮਸ ਨੇ ਜਿਹੜੀਆਂ ਵਰਤਦੇ ਆ ਅਸੀਂ, ਉਹਨਾਂ ਨੂੰ ਇਰਰੈਲੇਵੈਂਟ ਵੀ ਕਹੀ ਜਾਂਦੇ ਆ, ਅਸੀਂ ਉਹਨਾਂ ਨੂੰ ਮਤਲਬ ਹੋਰ ਵੀ ਬਹੁਤ ਤਰ੍ਹਾਂ ਨਾਲ, ਜਿਵੇਂ ਯੂਥ ਪ੍ਰੀਕੈਰਿਟੀ ਦੇ ਅੰਡਰ ਵੀ ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਕਿ ਯੂਥ ਕਿਸ ਕਿਸਮ ਦੀ, ਕਿਵੇਂ ਉਹ ਡਿਸਇਲੂਜ਼ਨ ਹੋਈ ਆ, ਕਿ ਕਿਸ ਤਰ੍ਹਾਂ ਨਾਲ ਅਸੀਂ ਯੂਥ, ਮੈਂ ਜੇ ਕਹਿਣਾ ਹੋਵੇ ਅੱਜ ਦੀ ਸਭ ਤੋਂ ਅਪਰੈਸਡ ਤੇ ਮਾਰਜਨਲਾਈਜ਼ਡ ਕਲਾਸ ਆ ਜਿਹੜੀ, ਉਹ ਯੂਥ। ਹੁਣ ਇਸ ਕਰਕੇ ਔਰ ਉਹਦਾ ਜਿਹੜਾ ਹੈ ਕ੍ਰਾਈਸਿਸ ਹੋਰ ਵੀ ਬਹੁਤ ਜ਼ਿਆਦਾ ਵੱਡਾ। ਮੈਂ ਇਸ ਗੱਲ ਦੇ ਉੱਤੇ ਔਰ ਜਿਸ ਡਾਇਰੈਕਸ਼ਨ 'ਚ ਸਾਰੀ ਦੁਨੀਆ ਚੱਲ ਰਹੀ ਹੈ ਟੈਕਨੋਲੋਜੀ ਦੇ ਉਸ ਦੌਰ ਦੇ ਵਿੱਚ, ਇਹ ਜਿਹੜੀ ਪ੍ਰੀਕੈਰਿਟੀ ਆ ਯੂਥ ਦੀ, ਇਹ ਦਿਨੋਂ ਦਿਨ ਵਧੇਗੀ। ਸਿਰਫ ਵਧੇਗੀ ਨਹੀਂ, ਇਹ ਬਹੁਤ ਹੀ ਇੱਕ ਐਕਸਲਰੇਟਡ ਢੰਗ ਦੇ ਨਾਲ ਵਧੇਗੀ। ਇਹਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਆਉਣ ਵਾਲੀ ਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਅਸੀਂ ਦੇਖਦੇ ਆ ਕਿ ਜਿੰਨੀ ਨਵੀਂ ਟੈਕਨੋਲੋਜੀ ਆ, ਉਹ ਇੱਕ ਟੈਕਨੋਲੋਜੀਕਲ ਅਨਐਮਪਲੋਇਮੈਂਟ ਆ ਜਿਹੜੀ, ਉਹਦੇ ਬਾਰੇ ਉਹਨੂੰ ਬਹੁਤ ਤੇਜ਼ੀ ਦੇ ਨਾਲ ਬੜ੍ਹਾਵਾ ਦੇ ਰਹੀ ਹੈ।
ਸੋ ਮੈਂ ਇਹ ਸਮਝਦਾ ਕਿ ਇਸ ਸਾਰੀ ਸਥਿਤੀ ਦੇ ਵਿੱਚ ਸਾਨੂੰ ਬਿਲਕੁਲ ਨਵੀਂ ਤਰ੍ਹਾਂ ਦੇ ਨਾਲ ਸੋਚਣ ਤੇ ਵਿਚਾਰ ਕਰਨ ਦੀ ਜ਼ਰੂਰਤ ਆ, ਤਾਂ ਕਿ ਅਸੀਂ ਇਸ ਸਾਰੀ ਸਥਿਤੀ ਦਾ ਟਾਕਰਾ ਕਰ ਸਕੀਏ। ਕਿਉਂਕਿ ਸਵਰਾਜ ਵੀ ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਸੀ। ਉਹਨਾਂ ਨੇ ਕਿਹਾ ਸੀ ਕਿ ਜਦੋਂ ਅਸੀਂ ਦਲਿਤ ਨੂੰ ਅੰਡਰਸਟੈਂਡ ਕਰਨਾ, ਜਦੋਂ ਡੈਫੀਨੇਸ਼ਨਸ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਕਿਹਾ ਸੀ ਓਪਰੈਸ਼ਨ ਦੀ ਗੱਲ ਨਹੀਂ ਹੈ, ਇਹ ਸੰਘਰਸ਼ ਦੀ ਗੱਲ ਵੀ। ਅਸੀਂ ਯੂਥ ਦੀ ਪ੍ਰਕੈਰਿਟੀ ਨੂੰ ਅੰਡਰਸਟੈਂਡ ਕਰਦੇ ਹਾਂ, ਅਸੀਂ ਉਹਨਾਂ ਦੀ ਮਾਰਜਨਲਾਈਜੇਸ਼ਨ ਨੂੰ ਅੰਡਰਸਟੈਂਡ ਕਰਦੇ ਹਾਂ, ਉਹਨਾਂ ਦੀ ਪ੍ਰਕੈਰਿਟੀ ਨੂੰ ਅੰਡਰਸਟੈਂਡ ਕਰਦੇ ਹਾਂ, ਪਰ ਇਹ ਬਹੁਤ ਨਹੀਂ ਹੈ। ਕੁਐਸਚਨ ਇਹ ਆ ਕਿ ਇਹਦੇ ਲਈ ਸੰਘਰਸ਼ ਕਿਵੇਂ, ਇਸ ਸੰਘਰਸ਼ ਦਾ ਮੋਡ ਕੀ ਹੋਏਗਾ, ਕਿਉਂਕਿ ਇਹ ਜਿਹੜਾ ਮੋਡ ਆ ਇਹ ਬਿਲਕੁਲ ਡਿਫਰੈਂਟ ਹੋਏਗਾ। ਇਸ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਕਿਸ ਤਰ੍ਹਾਂ ਨਾਲ ਇਹ ਸਾਰਾ ਕੁਝ ਕੀਤਾ ਜਾ ਸਕਦਾ? ਮੈਂ ਸਮਝਦਾ ਕਿ ਜਿਵੇਂ ਸ਼ੁਰੂ ਦੇ ਵਿੱਚ ਹੀ ਗੱਲ ਹੋਈ ਸੀ, ਸਮਰਾਟ ਵੀਰ ਉਹਨਾਂ ਨੇ ਕੀਤੀ ਸੀ ਜਾਂ ਯੋਗਰਾਜ ਉਹਨਾਂ ਨੇ ਕੀਤੀ ਸੀ ਗੱਲ ਇਹ ਕਿ ਹਾਂ, ਸੋਸ਼ਲ ਜਸਟਿਸ ਦੀ ਗੱਲ ਕੀਤੀ ਸੀ। ਪ੍ਰਮੁੱਖ ਤੌਰ ਤੇ ਅਸੀਂ ਦੇਖਦੇ ਹਾਂ ਕਿ ਤਿੰਨ ਚੀਜ਼ਾਂ ਤੇ ਅਸੀਂ ਧਿਆਨ ਕੇਂਦਰਿਤ ਕਰਦੇ ਹਾਂ ਆਮ ਤੌਰ ਤੇ ਜਦੋਂ ਅਸੀਂ ਸੰਘਰਸ਼ ਬਾਰੇ ਕੋਈ ਆਪਣਾ ਵਿਊ ਬਣਾਉਣਾ ਹੁੰਦਾ। ਨੰਬਰ 1 ਸੋਸ਼ਲ ਜਸਟਿਸ, ਕਿ ਬਹੁਤ ਜ਼ਰੂਰੀ ਹੈ। ਨੰਬਰ 2 ਤੇ ਡੈਮੋਕ੍ਰੇਟਾਈਜੇਸ਼ਨ ਸੁਸਾਇਟੀ ਦੀ। ਨੰਬਰ 3 ਤੇ ਇਕਨੋਮਿਕ ਡਿਵੈਲਪਮੈਂਟ। ਅਸੀਂ ਸੁਸਾਇਟੀ ਨੂੰ ਇਹਨਾਂ ਤਿੰਨ ਚੀਜ਼ਾਂ ਦੇ ਰਾਹੀਂ ਮਤਲਬ ਅੰਡਰਸਟੈਂਡ, ਆਮ ਤੌਰ ਤੇ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਇਹ ਤਿੰਨੋਂ ਚੀਜ਼ਾਂ ਜਿਸ ਚੀਜ਼ ਤੇ ਆਧਾਰਿਤ ਨੇ, ਉਹਦਾ ਜਿਹੜਾ ਮਤਲਬ ਜਿਵੇਂ ਮਾਰਕਸ ਨੇ ਕਹਿਤਾ ਨਾ, ਆਧਾਰ ਆ ਇਕਨੋਮਿਕ ਤੇ ਬਾਕੀ ਉਹਦੇ ਤੇ ਉਸਾਰ ਆ। ਮੈਨੂੰ ਲੱਗਦਾ ਇੱਥੇ ਜਿਹੜਾ ਆਧਾਰ ਆ ਉਹ ਸੋਸ਼ਲ ਜਸਟਿਸ, ਕਿ ਸੋਸ਼ਲ ਜਸਟਿਸ ਆ ਜਿਹਦਾ ਦੂਸਰਾ ਨਾਮ ਹੈ ਇਨਕਲੂਜਨ। ਇਨਕਲੂਜਨ ਤੋਂ ਬਿਨਾ ਨਾ ਤੁਸੀਂ ਡੈਮੋਕ੍ਰੇਟਾਈਜ਼ ਕਰ ਸਕਦੇ ਹੋ ਸੁਸਾਇਟੀਜ਼ ਨੂੰ ਤੇ ਨਾ ਹੀ ਇਕਨੋਮਿਕ ਡਿਵੈਲਪਮੈਂਟ ਪੋਸੀਬਲ ਆ। ਸੋ ਹੁਣ ਜਦੋਂ ਅਸੀਂ ਇਸ ਪ੍ਰੈਜ਼ੈਂਟ ਸਿਚੁਏਸ਼ਨ 'ਚ ਦੇਖ ਰਹੇ ਹਾਂ ਜਿੱਥੇ ਕਿ ਬਹੁਤ ਵੱਡੇ ਪੱਧਰ ਤੇ ਐਕਸਕਲੂਜਨ ਹੋ ਰਹੀ ਹੈ, ਉੱਥੇ ਜਿਹੜੀਆਂ ਸੁਸਾਇਟੀਜ਼ ਨੇ ਨਾ ਉਹ ਡੈਮੋਕ੍ਰੈਟਿਕ ਹੋ ਸਕਦੀਆਂ ਨੇ ਤੇ ਨਾ ਹੀ ਉਹ ਜਿਹੜੀਆਂ ਸੁਸਾਇਟੀਜ਼ ਨੇ ਉਹ ਆਰਥਿਕ ਵਿਕਾਸ ਵੱਲ ਨੂੰ ਵੱਧ ਸਕਦੀਆਂ। ਉਹ ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਵੱਲ ਨੂੰ ਹੀ ਵਧਣਗੀਆਂ। ਹੁਣ ਇਸ ਸਥਿਤੀ ਦੇ ਵਿੱਚ ਮੈਂ ਸਮਝਦਾ ਕਿ ਇਹ ਪਰ ਬਹੁਤ ਅਸੀਂ ਇਹ ਵੀ ਇਕਨੋਮਿਕਸ ਦੇ ਵਿੱਚ ਦੇਖਦੇ ਹਾਂ ਕਿ ਹਾਂ, ਇੱਕ ਲੇਅਰ ਪੈਦਾ ਕੀਤਾ ਜਾ ਸਕਦਾ। ਜਿਵੇਂ ਇੱਕ ਬਹੁਤ ਗੱਲ ਅੱਜ ਕੱਲ੍ਹ ਬਹੁਤ ਚੱਲ ਰਹੀ ਆ, ਸਾਰੀ ਦੁਨੀਆ ਦੇ ਵਿੱਚ ਚੱਲ ਰਹੀ ਆ, ਉਹਨੂੰ ਅਸੀਂ ਯੂਨੀਵਰਸਲ ਬੇਸਿਕ ਇਨਕਮ ਕਹਿੰਦੇ ਕਿ ਠੀਕ ਆ, ਅਸੀਂ ਤੁਹਾਨੂੰ ਯੂਥ ਨੂੰ ਜਾਂ ਕਿਸੇ ਨੂੰ ਵੀ ਰੁਜ਼ਗਾਰ ਤਾਂ ਨਹੀਂ ਦੇ ਸਕਦੇ, ਅਸੀਂ ਤੁਹਾਨੂੰ ਪੈਸੇ ਦੇ ਦਿਆ ਕਰਾਂਗੇ ਤੇ ਜਿਹੜਾ ਕੰਮ ਆ, ਜਿਹੜੀ ਕਿਰਤ ਆ, ਉਹ ਸਾਰੀ ਟੈਕਨੋਲੋਜੀ ਕੋਲ ਹੀ ਹੋਏਗੀ। ਟੈਕਨੋਲੋਜੀ ਕਿਰਤ ਕਰੇਗੀ ਤੇ ਤੁਹਾਨੂੰ ਅਸੀਂ ਮਤਲਬ ਮਹੀਨੇ ਦਾ ਜਾਂ ਇਹ ਜਿਹੜਾ ਪੈਸਾ ਇਹ ਖੈਰਾਤ ਦੇ ਦਿਆ ਕਰਾਂਗੇ, ਜਿਹਨੂੰ ਉਹਨਾਂ ਨੇ ਯੂਨੀਵਰਸਲ ਬੇਸਿਕ ਇਨਕਮ ਦਾ ਨਾਮ ਦਿੱਤਾ ਹੋਇਆ। ਹੁਣ ਇਹ ਸਾਰੀ ਸਥਿਤੀ ਦੇ ਵਿੱਚ ਸਾਨੂੰ ਜਿਹੜਾ ਨਾਮ ਵੀ ਰੱਖਿਆ ਰੀਬੂਟਿੰਗ ਪੰਜਾਬ, ਇਹਦੇ ਪਿੱਛੇ ਵੀ ਬੜੀ ਸੋਚ ਵਿਚਾਰ ਵਾਲੀ ਗੱਲ ਸੀ ਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਜਦੋਂ ਰੀਬੂਟਿੰਗ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਨੂੰ ਹੁਣ ਪੰਜਾਬ ਦਾ ਇਲਾਜ ਨਹੀਂ ਹੈ। ਇੱਕ ਬਹੁਤ ਹੀ ਹੋਪਲੈਸ ਸਿਚੁਏਸ਼ਨ ਦੇ ਵਿੱਚ ਪੰਜਾਬ ਪਹੁੰਚ ਚੁੱਕਿਆ, ਜਿਹਨੂੰ ਕਰੈਕਟ ਨਹੀਂ ਕੀਤਾ ਜਾ ਸਕਦਾ। We are too late to reform it. ਇਸ ਸਥਿਤੀ ਦੇ ਵਿੱਚ ਕੀ ਆ, ਕਿਸੇ ਨਵੇਂ ਪੰਜਾਬ ਦੀ ਕਲਪਨਾ ਕਰਨੀ ਪਏਗੀ, ਜਿਹਨੂੰ ਅਸੀਂ ਰੀਬੂਟਿੰਗ ਪੰਜਾਬ ਕਹਿੰਦੇ ਹਾਂ। ਇਸ ਕਰਕੇ ਮੈਂ ਸਮਝਦਾ ਕਿ ਅਸੀਂ ਪੰਜਾਬ 1 ਤੋਂ ਪੰਜਾਬ 2.0 ਵੱਲ ਨੂੰ ਮੂਵ ਕਰਨਾ। We have to reimagine Punjab. ਇਹ ਜਿਹੜੀ ਗੱਲ ਆ, ਕਿਉਂਕਿ ਆਪਾਂ ਪੰਜਾਬ 'ਚ ਬੈਠੇ ਆ, ਪੰਜਾਬ ਬਾਰੇ ਗੱਲ ਕਰਦੇ ਆ, ਪਰ ਸਾਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਇਹ ਜੋ ਕੁਝ ਵਾਪਰ ਰਿਹਾ, ਇਹ ਸਿਰਫ ਪੰਜਾਬ ਨਾਲ ਨਹੀਂ ਵਾਪਰ ਰਿਹਾ, ਸਾਰੀ ਦੁਨੀਆ ਨਾਲ ਵਾਪਰ ਰਿਹਾ। ਜੋ ਕੁਝ ਨਵੇਂ ਰਾਸ਼ਟਰਪਤੀ ਜੀ ਅਮਰੀਕਾ ਦੇ ਕਰ ਰਹੇ ਨੇ, ਉਹ ਵੀ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਨਾਲ ਸਾਡੇ ਨਾਲੋਂ ਵੀ ਕਿਤੇ ਵੱਧ ਤੇਜ਼ੀ ਦੇ ਨਾਲ ਇਹ ਜਿਹੜੀ ਮਾਰਜਨਲਾਈਜੇਸ਼ਨ ਆ, ਇਹ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਕਿ ਇਰਰੈਲੇਵੈਂਸ ਆ ਲੋਕਾਂ ਦੀ, ਇਹ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਹੈ। ਧੰਨਵਾਦ।